ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਬੱਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਦਰਸ਼ਨ ਪਿਆਸੀ ਦਿਨ ਸੁਰਾਤ, ਚਿਤਵ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਤੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੀ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਤੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੀ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਬੜ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 669 ਤੇ 670 ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਗੁਰੂ ਰਾਮਦਾਸ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ ਕਿ ਜਿਹੜਾ ਉਹ ਪਰਮਾਤਮਾ ਹੈ ਉਹਦੇ ਕੋਲ ਬਹੁਤ ਵੱਡਾ ਖਜ਼ਾਨਾ ਹੈ। ਜੇ ਅਸੀਂ ਉਹਦੇ ਕੋਲ ਜੁੜੇ ਹਾਂ ਤਾਂ ਉਹ ਖਜ਼ਾਨੇ ਦੇ ਵਿੱਚੋਂ ਸਾਨੂੰ ਜੋ ਵੀ ਅਸੀਂ ਮੰਗੀਏ ਉਹ ਮਿਲ ਜਾਂਦਾ, ਉਹ ਤੋਂ ਕੋਈ ਰੋਕ ਨਹੀਂ ਸਕਦਾ। ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਕਾਮ ਧੇਨਾ ਕਹਿੰਦੇ ਨੇ ਉਹ ਗਾਂ ਨੂੰ ਜਿਹੜੀ ਕਹਿੰਦੇ ਸਾਡੀ ਇੱਛਾ ਪੂਰੀਆਂ ਕਰਦੀ ਆ, ਉਹ ਸਵਰਗ ਦੇ ਵਿੱਚ ਹੈ ਕਹਿੰਦੇ। ਪਰ ਸਾਡੇ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੀ ਬਾਣੀ ਨੂੰ ਅਸੀਂ ਪੜ੍ਹੀਏ, ਸਾਡੇ ਵਾਸਤੇ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਸਾਰਿਆਂ ਸੁੱਖਾਂ ਦਾ ਦਾਤਾ ਜਿਹੜਾ ਉਹ ਹੈ ਪਰਮਾਤਮਾ। ਜਿਹੜੀ ਸਾਡੇ ਮਨ ਵਿੱਚ ਇੱਛਾ ਹੋਣੀ ਹੈ ਉਹ ਪੂਰੀ ਹੋ ਜਾਣੀ ਹੈ। ਜਾ ਕੈ ਵਸ ਹੈ ਕਾਮ ਧੇਨਾ, ਪਰ ਜਿਹੜੀ ਕਾਮ ਧੇਨ ਗਾ ਦੀ ਗੱਲ ਕਰਦੇ ਆ, ਉਹ ਵੀ ਕਹਿੰਦੇ ਇਹਨਾਂ ਦੇ ਵਸ ਹੈ। ਜਾ ਕੈ ਵਸ ਹੈ ਕਾਮ ਧੇਨਾ, ਕਹਿੰਦੇ ਉਹ ਵੀ ਪਰਮਾਤਮਾ ਦੇ ਵਸ ਹੈ, ਪਰਮਾਤਮਾ ਤੋਂ ਉੱਪਰ ਕੁਝ ਨਹੀਂ ਹੈ ਜੀ, ਸਾਰਾ ਕੁਝ ਪਰਮਾਤਮਾ ਦੇ ਅੰਡਰ ਚੱਲਦਾ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਕਹਿੰਦੇ ਫਿਰ ਇਸ ਤਰ੍ਹਾਂ ਦੇ ਪਰਮਾਤਮਾ ਨੂੰ ਅਸੀਂ ਕਿਉਂ ਛੱਡ ਦਿੱਤਾ, ਇਹਨੂੰ ਧਿਆਈਏ ਰੋਜ਼। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਜੀਅੜੇ ਕਹਿੰਦੇ ਨੇ ਹਿਰਦੇ ਨੂੰ, ਕਹਿੰਦੇ ਦਿਲ ਨੂੰ ਕਹਿ ਰਹੇ ਹੈ ਕਿ ਇਸ ਤਰ੍ਹਾਂ ਦੇ ਪਰਮਾਤਮਾ ਨੂੰ ਫਿਰ ਕਿਉਂ ਛੱਡਤਾ ਤੈਨੇ, ਉਹਨੂੰ ਰੋਜ਼ ਸਿਮਰਿਆ ਕਰ, ਵਾਹਿਗੁਰੂ ਵਾਹਿਗੁਰੂ ਕਹਿ, ਰਾਮ ਰਾਮ ਕਹਿ, ਅੱਲਾ ਅੱਲਾ ਕਹਿ। ਕਹਿੰਦੇ ਜਿਵੇਂ ਮਰਜ਼ੀ ਉਹਨੂੰ ਪੁਕਾਰ, ਪਰ ਉਹਨੂੰ ਰੋਜ਼ ਸਿਮਰਿਆ ਕਰ। ਫਿਰ ਹੋਣਾ ਕੀ ਹੈ? ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਕਹਿੰਦੇ ਜਿੰਨੇ ਵੀ ਦੁਨੀਆ ਦੇ ਉੱਤੇ ਸੁੱਖ ਨੇ ਉਹ ਕਹਿੰਦੇ ਸਾਰੇ ਤੇਰੀ ਝੋਲੀ ਦੇ ਵਿੱਚ ਪੈ ਜਾਣਗੇ। ਪਰ ਕਹਿੰਦੇ ਪਹਿਲੀ ਜਿਹੜੀ ਸ਼ਰਤ ਹੈ ਉਹ ਇਹ ਹੈ ਕਿ ਪਰਮਾਤਮਾ ਨੂੰ ਜਪਣਾ ਪੈਣਾ, ਪਰਮਾਤਮਾ ਨੂੰ ਨਿਤ ਧਿਆਉਣਾ ਪੈਣਾ, ਪਰਮਾਤਮਾ ਦੇ ਨਾਲ ਨਿਤ ਰੋਜ਼ ਜੁੜਨਾ ਪੈਣਾ। ਫਿਰ ਤਾਂ ਸਰਬ ਸੁਖ ਪਾਵੈ ਮੇਰੇ ਮਨਾ, ਕਹਿੰਦੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਣੀ ਹੈ। ਕੋਈ ਐਸਾ ਸੁੱਖ ਨਹੀਂ ਹੈ ਜਿਹੜਾ ਨਾ ਮਿਲੇ, ਗੁਰੂ ਕੋਲੋਂ ਸਾਰੇ ਸੁੱਖ ਮਿਲ ਜਾਣੇ ਹੈ। ਜਪ ਮਨ ਸਤਨਾਮ ਸਦਾ ਸਤਨਾਮ। ਇੱਥੇ ਮਨ ਨੂੰ ਕਹਿੰਦੇ ਆ, ਕਹਿੰਦੇ ਜਪ ਮਨਾ ਉਸ ਪਰਮਾਤਮਾ ਨੂੰ ਜਪ, ਉਹਦਾ ਨਾਮ ਜਪਿਆ ਕਰ ਰੋਜ਼। ਕਹਿੰਦੇ ਜੀ ਜਪਿਆ ਕਾਹਤੋਂ ਕਰੀਏ? ਕਹਿੰਦੇ ਇਸ ਕਰਕੇ ਜਪਣਾ, ਜਪ ਮਨ ਸਤਨਾਮ ਸਦਾ ਸਤਨਾਮ, ਕਿ ਉਹ ਕਦੇ ਖਤਮ ਨਹੀਂ ਹੁੰਦਾ। ਉਹਦਾ ਪਰਮਾਤਮਾ ਦਾ ਨਾਮ ਤਾਂ ਜਪਣਾ ਕਿ ਉਹ ਸਦਾ ਹੀ ਸਾਡੇ ਨਾਲ ਰਹਿੰਦਾ ਹੈ। ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਜੇ ਉਹਨੂੰ ਜਪਾਂਗੇ ਉਹ ਸਾਡੇ ਨਾਲ ਨਾਲ ਚੱਲੂਗਾ। ਫਿਰ ਜੇ ਉਹਨੂੰ ਜਪਾਂਗੇ ਉਹਨੇ ਸਾਡੀ ਸਹਾਇਤਾ ਕਰਨੀ ਹੈ। ਗੁਰੂ ਸਾਹਿਬ ਕਹਿੰਦੇ ਐ, ਮਾਤ ਗਰਭ ਮੈਂ ਸਿਮਰਨ ਦੇ ਕਰ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਸੱਚੇ ਪਾਤਸ਼ਾਹ, ਜੇ ਤੁਸੀਂ ਮਾਂ ਦੇ ਗਰਭ 'ਚ ਸਾਡੀ ਰੱਖਿਆ ਕਰ ਸਕਦੇ ਹੋ ਤਾਂ ਤੁਹਾਡਾ ਨਾਮ ਜਪ ਕੇ ਸੰਸਾਰ ਦੇ ਵਿੱਚ ਵੀ ਤੇ ਸਾਡੀ ਰੱਖਿਆ ਕਰ ਸਕਦੇ ਹੋ।
ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਜਪਦੇ ਜਾਵਾਂਗੇ, ਜਪਦੇ ਜਾਵਾਂਗੇ, ਫੇਰ ਹੋਣਾ ਕੀ ਹੈ ਜੀ? ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਕਹਿੰਦੇ ਹਲਤ ਲੋਕ ਵਿੱਚ, ਪਲਤ ਪਰਲੋਕ ਵਿੱਚ, ਕਹਿੰਦੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਮੁਖ ਉਜਲਾ ਹੋਣਾ। ਉਜਲ ਕਹਿੰਦੇ ਆ ਸੋਹਣੇ ਨੂੰ, ਕਿ ਮੁਖ ਸੋਹਣਾ ਹੋਣਾ। ਜਦੋਂ ਤੂੰ ਇਸ ਸੰਸਾਰ ਤੋਂ ਜਾਏਗਾ ਉਦੋਂ ਵੀ ਤੈਨੂੰ ਲੋਕਾਂ ਨੇ ਯਾਦ ਕਰਨਾ ਕਿ ਇਹ ਤੇ ਬਹੁਤ ਭਲਾ ਪੁਰਸ਼ ਹੁੰਦਾ ਸੀ, ਇਹਦੀ ਅਜੇ ਲੋੜ ਸੀ, ਏਦਾਂ ਕਹਿਣਾ ਲੋਕਾਂ ਨੇ ਜਦੋਂ ਪਰਮਾਤਮਾ ਦੇ ਵਿੱਚ ਅਭੇਦ ਹੋਣਗੇ। ਹਲਤ ਪਲਤ ਮੁਖ ਉਜਲ ਹੋਈ ਹੈ, ਉਹ ਹੋਣਾ ਕਦੋਂ ਹੈ? ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਕਹਿੰਦੇ ਨਿਤ ਯਾਦ ਕਰਨਾ ਪੈਣਾ, ਜਿਵੇਂ ਅਸੀਂ ਬੱਚਿਆਂ ਨੂੰ ਰੋਜ਼ ਯਾਦ ਕਰਦੇ ਹਾਂ ਨਾ ਆਪਣਿਆਂ ਨੂੰ, ਇਸੇ ਤਰ੍ਹਾਂ ਕਹਿੰਦੇ ਪਰਮਾਤਮਾ ਨੂੰ ਵੀ ਰੋਜ਼ ਯਾਦ ਕਰਿਆ ਕਰੀਏ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਪੁਰਖ ਹੁੰਦਾ ਵੱਡਾ, ਨਿਰੰਜਨ ਹੁੰਦਾ ਕਾਲਖ ਤੋਂ ਰਹਿਤ, ਅੰਜਨ ਹੁੰਦਾ ਸੁਰਮਾ, ਨਿਰੰਜਨ ਹੁੰਦਾ ਕਾਲਖ ਤੋਂ ਰਹਿਤ। ਕਿ ਜਿਹੜਾ ਪਰਮਾਤਮਾ ਉਹਦੇ ਅੰਦਰ ਕਦੇ ਕਾਲਖ ਨਹੀਂ ਆਈ, ਉਹ ਤੇ ਹਮੇਸ਼ਾ ਹੀ ਇਸ ਤਰ੍ਹਾਂ ਚਮਕਦਾ ਜਿਵੇਂ ਸੋਨੇ ਦੀ ਚਮਕ ਪੈਂਦੀ ਹੈ। ਪਰਮਾਤਮਾ ਤੇ ਇਸ ਤਰ੍ਹਾਂ ਦਾ ਜਿਵੇਂ ਸੋਨੇ ਦੀ ਚਮਕ ਪੈਂਦੀ ਹੈ, ਸੋਨੇ ਦਾ ਕਦੇ ਮੁੱਲ ਨਹੀਂ ਘਟਦਾ, ਉਹਨੂੰ ਚਾਹੇ ਟੋਟੇ ਟੋਟੇ ਕਰ ਦਈਏ, ਪਰ ਕਹਿੰਦੇ ਪਰਮਾਤਮਾ ਇਸ ਤਰ੍ਹਾਂ ਦਾ, ਉਹਨੂੰ ਚਾਹੇ ਰਾਮ ਕਹਿ ਲਓ, ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਉਹਦਾ ਕਹਿੰਦੇ ਕੁਛ ਨਹੀਂ, ਸਾਡਾ ਜ਼ਰੂਰ ਭਲਾ ਹੋ ਜਾਣਾ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਕਹਿੰਦੇ ਉਹਨੂੰ ਰੋਜ਼ ਸਿਮਰਨਾ ਪੈਣਾ, ਜਿਹੜਾ ਕਾਲਖ ਤੋਂ ਰਹਿਤ ਹੈ ਉਹਨੂੰ ਸਿਮਰਨਾ ਪੈਣਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਸਮਝਣਾ, ਰੁਕਣਾ, ਕਿ ਚੰਗੀ ਤਰ੍ਹਾਂ ਗੁਰੂ ਦੇ ਸ਼ਬਦ ਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ, ਸਮਝ ਲਿਓ ਭਾਈ। ਜਹ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ। ਕਹਿੰਦੇ ਜਦੋਂ ਆ ਪਰਮਾਤਮਾ ਦਾ ਨਾਮ ਸਿਮਰਾਂਗੇ ਨਾ ਅਸੀਂ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਉਪਾਦ ਕਹਿੰਦੇ ਝਗੜਿਆਂ ਨੂੰ, ਕਲੇਸ਼ ਨੂੰ। ਕਹਿੰਦੇ ਜਿੰਨੇ ਸਾਡੇ ਅੰਦਰ ਝਗੜੇ ਪਏ ਆ ਨਾ ਜੀ, ਜਿੰਨੇ ਸਾਡੇ ਅੰਦਰ ਪਾਪ ਚੱਲ ਰਹੇ ਆ, ਜਿੰਨੇ ਸਾਡੇ ਅੰਦਰ ਕਲੇਸ਼ ਪਏ ਆ, ਸਾਰੇ ਭੱਜ ਜਾਣਗੇ। ਕਹਿੰਦੇ ਜਿਵੇਂ ਜੰਗਲ ਦੇ ਵਿੱਚ ਜਦੋਂ ਸ਼ੇਰ ਆਉਂਦਾ ਹੈ ਨਾ, ਜਿੰਨੇ ਵੀ ਉੱਥੇ ਜਾਨਵਰ ਹੁੰਦੇ ਸਭ ਭੱਜ ਜਾਂਦੇ ਆ, ਪਸ਼ੂ ਪੰਛੀ ਸਭ ਭੱਜ ਜਾਂਦੇ ਆ। ਕਿਉਂ? ਕਿਉਂਕਿ ਜੰਗਲ ਦਾ ਰਾਜਾ ਜੋ ਆ ਗਿਆ। ਜਦੋਂ ਸਾਡੇ ਅੰਦਰ ਪਰਮਾਤਮਾ ਦਾ ਨਾਮ ਆ ਗਿਆ, ਜਿਹੜੇ ਸਾਡੇ ਅੰਦਰ ਝਗੜੇ ਪਏ ਹੋਏ ਉਹ ਤੇ ਉਹਦੀ ਭੱਜ ਜਾਣੇ ਆ ਜੀ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ। ਬਸ ਗੱਲ ਇਹ ਹੈ ਕਿ ਭਾਗ ਬਣਾਉਣੇ ਪੈਣੇ ਆ, ਵੱਡ ਭਾਗੀ ਹਰ ਜਪਨਾ। ਜਿੱਦੇ ਸਾਡੇ ਵੱਡੇ ਭਾਗ ਬਣ ਗਏ, ਉਹਦੇ ਪਰਮਾਤਮਾ ਦਾ ਨਾਮ ਜਪਿਆ ਜਾਣਾ।
ਜੇ ਵੱਡੇ ਭਾਗ ਨਾ ਬਣੇ, ਫਿਰ ਪਰਮਾਤਮਾ ਦਾ ਨਾਮ ਨਹੀਂ ਜਪਿਆ ਜਾਣਾ, ਫਿਰ ਤੇ ਮਰਨ ਲੱਗੇ ਵੇ ਬਸ ਮਾੜੇ ਖਿਆਲ ਸਾਡੇ ਅੰਦਰ ਚੱਲਣਗੇ। ਜੇ ਪਰਮਾਤਮਾ ਦਾ ਨਾਮ ਜਪਦੇ ਰਹੇ, ਜਪਦੇ ਰਹੇ, ਫਿਰ ਵੱਡੇ ਭਾਗ ਬਣ ਜਾਣਗੇ, ਫਿਰ ਉਹ ਪਰਮਾਤਮਾ ਦਾ ਦਰਸ਼ਨ ਵੀ ਸਾਨੂੰ ਹੋ ਜਾਣਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਕਹਿੰਦੇ ਜਦੋਂ ਗੁਰੂ ਨੇ ਮੱਤ ਦੇਤੀ ਨਾ ਚੰਗੀ, ਜੇ ਸਾਡੇ ਅੰਦਰ ਜਿਹੜੀ ਮੱਤ ਚੱਲ ਰਹੀ ਹੈ ਤੇ ਭੈੜੀ ਹੈ, ਇਹਨੂੰ ਤੇ ਗੁਰੂ ਸਾਹਿਬ ਕਹਿੰਦੇ ਆ, ਕਬੁੱਧ ਡੋਮਣੀ ਕੁਦਇਆ ਕਸੈਣ, ਪਰ ਨਿੰਦਾ ਘਟ ਚੂਹੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਆ ਜਾਂ ਚਾਰੇ ਬੈਠੀਆਂ ਨਾਲ। ਕਹਿੰਦੇ ਆ ਮੱਤ ਦੇ ਵਿੱਚ ਕਿੰਨਾ ਕੁਝ ਬੈਠਾ ਜੀ, ਇਹ ਮੱਤ ਸੋਹਣੀ ਨਹੀਂ ਹੈ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋ ਜੇ ਨਾ, ਜਨ ਨਾਨਕ ਕਉ ਗੁਰ ਇਹ ਮੱਤ ਦੀਨੀ, ਜਦੋਂ ਗੁਰੂ ਨੇ ਮੱਤ ਦੇਤੀ ਸਾਨੂੰ, ਚੰਗੀ ਮੱਤ ਦੇਤੀ, ਉਦੋਂ ਫਿਰ ਜਪ ਹਰ ਭਵਜਲ ਤਰਨਾ, ਉਦੋਂ ਪ੍ਰਮਾਤਮਾ ਦਾ ਨਾਮ ਜਪਾਂਗੇ ਤੇ ਭਵ ਸਾਗਰ ਤੋਂ ਪਾਰ ਹੋ ਜਾਂਗੇ। ਜੇ ਪ੍ਰਮਾਤਮਾ ਦਾ ਨਾਮ ਜਪਾਂਗੇ ਤਾਂ ਹੀ ਭਵ ਸਾਗਰ ਤੋਂ ਪਾਰ ਹੋਵਾਂਗੇ। ਪਰ ਮੱਤ ਸੋਹਣੀ ਹੋਣੀ ਚਾਹੀਦੀ ਹੈ। ਜਿੱਦੇ ਮੱਤ ਸੋਹਣੀ ਮਿਲ ਗਈ, ਉਹਦੇ ਸਾਰਿਆਂ ਦੇ ਵਿੱਚੋਂ ਰੱਬ ਦਿਸਣਾ। ਜਿਹੜੇ ਹੁਣ ਸਾਡੇ ਕੋਲੇ ਜਿਹੜੀ ਹੁਣ ਮੱਤ ਹੈ ਨਾ ਮਾੜੀ, ਇਹਦੇ ਨਾਲ ਅਸੀਂ ਝੰਮ ਵੇਖਦੇ ਹਾਂ ਜੀ, ਇਹਦੇ ਨਾਲ ਕਦੇ ਰੱਬ ਦੇ ਦਰਸ਼ਨ ਨਹੀਂ ਕਰਦੇ। ਜਿੱਦੇ ਗੁਰੂ ਨੇ ਮੱਤ ਦੇਤੀ, ਅੱਖਾਂ ਦੇ ਨਾਲ ਮਾੜਾ ਤੱਕਣਾ ਬੰਦ ਹੋ ਜਾਣਾ, ਉਹਦੇ ਫਿਰ ਸਾਰਿਆਂ ਦੇ ਵਿੱਚੋਂ ਰੱਬ ਦਿਸਣਾ, ਉਹਦੇ ਸਾਰਿਆਂ ਦੇ ਵਿੱਚੋਂ ਰੱਬ ਦਿਸਣਾ ਜੀ। ਉਹਦੇ ਫਿਰ ਐ ਸਮਝ ਲਿਓ ਕਿ ਭਵ ਸਾਗਰ ਤੋਂ ਪਾਰ ਹੋ ਗਿਆ ਇਨਸਾਨ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ, ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।